ਸ਼ੇਰੂ ਸਚਦੇਵਾ, ਅਧਿਅਕਸ਼ ਸ਼੍ਰੀ ਤਿਰੂਪਤੀ ਬਾਲਾਜੀ ਟਰੱਸਟ। ਅੱਜ ਲੁਧਿਆਣਾ ਨਗਰੀ, ਜਿੱਥੇ ਕਿ ਅਯੋਧਿਆ ਨਗਰੀ ਦੇ ਵਿੱਚ ਤਬਦੀਲ ਹੋ ਗਈ, ਜਿੱਥੇ ਕਿ ਜੈ ਸ਼੍ਰੀ ਰਾਮ ਦੇ ਅੱਜ ਜੈਕਾਰਿਆਂ ਦੇ ਨਾਲ ਛੋਟੇ ਛੋਟੇ ਬੱਚਿਆਂ ਨੇ ਹਨੂਮਾਨ ਚਾਲੀਸੇ ਦਾ ਪਾਠ ਔਰ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਗੂੰਜ ਲਗਾਈ ਹੈ। ਅੱਜ ਅਸੀਂ ਬੜੇ ਭਾਵ ਵਿਭੋਰ ਹਾਂ ਔਰ ਸਨਾਤਨ ਧਰਮ ਦਾ ਜਿਹੜਾ ਇਹ ਪਰਚਮ ਹੈ, ਅੱਜ ਬਹੁਤ ਉੱਚੇ ਲੈਵਲ ਤੇ ਹੈ, ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਆ, ਜਦੋਂ ਸਨਾਤਨ ਧਰਮ ਦੀ ਗੱਲ ਕਰਦੇ ਆ ਤਾਂ ਸਾਰਿਆਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਗਦਗਦ ਹੋ ਜਾਂਦਾ ਹੈ। ਔਰ ਅੱਜ ਸ਼੍ਰੀ ਤਿਰੂਪਤੀ ਬਾਲਾਜੀ ਟਰੱਸਟ ਵੱਲੋਂ ਜਿਹੜੇ ਆਏ ਹੋਏ ਇੱਥੇ ਮਹਾਨੁਭਾਵ ਹੈ, ਉਹਨਾਂ ਦਾ ਇੱਥੇ ਸਨਮਾਨ ਔਰ ਉਹਨਾਂ ਨੂੰ ਅਸੀਂ ਨਿਮੰਤਰਣ ਵੀ ਦਿੱਤਾ ਹੈ ਆਉਣ ਵਾਲੀ 14 ਤਰੀਕ, 14 ਦਸੰਬਰ ਨੂੰ, ਜੋ ਕਿ ਬੜੀ ਹੀ ਭਵਯ ਔਰ ਅਲੌਕਿਕ ਰਥ ਯਾਤਰਾ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਹੋਣ ਜਾ ਰਹੀ ਹੈ। ਇਸ ਅੱਜ ਦੇ ਆਯੋਜਨ ਦੇ ਜਿਹੜੇ ਅਧਿਅਕਸ਼ ਨੇ ਸ਼੍ਰੀ ਪ੍ਰਵੀਨ ਡੰਗ ਜੀ, ਉਹਨਾਂ ਨੂੰ ਵੀ ਸ਼੍ਰੀ ਤਿਰੂਪਤੀ ਬਾਲਾਜੀ ਟਰੱਸਟ ਵੱਲੋਂ ਨਿਮੰਤਰਣ ਦਿੱਤਾ ਗਿਆ ਕਿ ਸਾਮੂਹਿਕ ਰੂਪ ਤੇ ਉਹ ਵੀ ਆਣ ਔਰ ਬੱਚਿਆਂ ਦੇ ਨਾਲ ਆ ਕੇ ਸ਼੍ਰੀ ਤਿਰੂਪਤੀ ਬਾਲਾਜੀ ਦੀ ਰਥ ਯਾਤਰਾ 'ਚ ਆਪਣਾ ਆ ਕੇ ਉੱਥੇ ਸ਼ਮੂਲੀਅਤ ਕਰਨ ਔਰ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ।